ਨਹੀਂ ਹੈ, ਜਿੱਥੇ ਮਰਜ਼ੀ ਜਿਹਨੂੰ ਮਰਜ਼ੀ ਕਹਿ ਦੇ, ਬਾਬੂ ਨੂੰ ਕਹਿ ਦੇ ਚਾਹੇ।
ਬਾਬੂ ਨੂੰ ਬੁਲਾ ਲਓ।
ਅਸੀਂ ਰੇਹੜੀ ਨਹੀਂ ਲੱਗਣ ਦੇਣੀ।
ਇਹਦਾ ਕੱਲ ਨੂੰ ਮਤਾ ਪੈਣਾ, ਕੱਲ ਨੂੰ ਬੰਦ ਕਰੂੰਗਾ ਸਾਰਾ ਮਾਰਕੀਟ ਅਸੀਂ।
ਅੱਜ ਅਸੀਂ ਪਿਆਰ ਨਾਲ ਸਮਝਾ ਰਹੇ ਆ, ਫਿਰ ਦੂਜੀ ਤਰ੍ਹਾਂ ਆਉਂਗਾ।
ਅੱਜ ਉਰੇ ਰੇੜੀ ਨਹੀਂ ਲੱਗਣੀ ਹੈਗੀ ਵੀ ਜਿੱਥੇ ਤੇ ਤੁਸੀਂ ਆਏ ਵੀ ਆਪਣਾ ਉੱਥੇ ਉੱਥੇ ਜਾਓ।
ਠੀਕ ਹੈ ਨਾ? ਵੀ ਜਿਹੜੇ ਇਹ ਪ੍ਰਵਾਸੀ ਹੈ ਨਾ, ਇਹਨਾਂ ਦਾ ਕੰਮ ਜ਼ਿਆਦਾ ਵੱਧ ਗਿਆ ਤੇ ਇਹਨਾਂ ਦਾ ਕੋਈ ਵੈਰੀਫਿਕੇਸ਼ਨ ਨਹੀਂ ਹੈ, ਕੋਈ ਲਿੰਕ ਨਹੀਂ ਹੈ।
ਕਿਸੇ ਨੇ ਮੱਥਾ ਟੇਕਣਾ, ਗੱਡੀ ਖੜਾਉਣੀ ਹੈ, ਕਿਸੇ ਨੇ ਬਾਜ਼ਾਰ ਜਾਣਾ, ਕਿੰਨੀ ਉਹਨੂੰ ਦਿੱਕਤ ਆਊ?
ਕੋਈ ਗੱਲ ਨਹੀਂ ਜੀ, ਅੰਦਰ ਕਰਵਾ ਦਿੰਦੇ ਆ, ਕੱਲ ਤੋਂ ਅੰਦਰ ਹੋਏਗੀ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਕੁਰਾਲੀ ਦੇ ਪੰਜਾਬੀ ਰੇਹੜੀ ਵਾਲਿਆਂ ਵੱਲੋਂ ਅੱਜ ਪ੍ਰਵਾਸੀਆਂ ਦੀ ਰੇਹੜੀਆਂ ਨੂੰ ਚੱਕਣ ਦੇ ਲਈ ਗੁਜ਼ਾਰਿਸ਼ ਕੀਤੀ ਗਈ ਹੈ ਅਤੇ ਉਹਨਾਂ ਨੇ ਪ੍ਰਵਾਸੀਆਂ ਨੂੰ ਕਿਹਾ ਕਿ ਇੱਥੋਂ ਚਲੇ ਜਾਣ, ਕਿਉਂਕਿ ਇੱਕ ਤਾਂ ਉਹਨਾਂ ਵੱਲੋਂ ਸੜਕ ਤੇ ਹੀ ਰੇਹੜੀਆਂ ਖੜੀਆਂ ਕਰਕੇ ਕਿਤੇ ਨਾ ਕਿਤੇ ਟ੍ਰੈਫਿਕ ਵਿੱਚ ਬਾਧਾ ਪਾਈ ਜਾ ਰਹੀ ਹੈ ਅਤੇ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਵੀ ਇਸ ਵਕਤ ਪ੍ਰਵਾਸੀਆਂ ਦਾ ਮੁੱਦਾ ਛਾਇਆ ਹੋਇਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਵਾਰ ਤਸਵੀਰਾਂ ਵਿਖਾਣ ਇਹ ਸਬਜ਼ੀ ਮੰਡੀ ਦੀਆਂ ਰੇਹੜੀਆਂ, ਜਿੱਥੇ ਕਿ ਨਜਾਇਜ਼ ਤੌਰ ਤੇ ਦੁਕਾਨ ਜੇਕਰ 15 ਫੁੱਟ ਦੀ ਹੈ ਤਾਂ 40 ਫੁੱਟ ਬਾਹਰ ਜਿਹੜੀਆਂ ਉਹ ਸਬਜ਼ੀਆਂ ਲਗਾਈਆਂ ਹੋਈਆਂ ਅਤੇ ਨਗਰ ਕੌਂਸਲ ਵੱਲੋਂ ਇਹਨਾਂ ਦੀ ਸਮਾਨ ਚੱਕਣ ਦੇ ਲਈ ਕੋਈ ਵੀ ਯਤਨ ਇਸ ਵਾਰ ਨਹੀਂ ਕੀਤਾ ਗਿਆ। ਤੇ ਦੋਨੋਂ ਪਾਸੇ ਰੇਹੜੀਆਂ, ਜੇਕਰ ਦੁਕਾਨਾਂ 15 ਬਾਏ 15 ਦੀਆਂ ਜਾਂ 10 ਬਾਏ 15 ਦੀ ਦੁਕਾਨ ਹੈ ਤਾਂ ਇਹਨਾਂ ਨੇ 50 ਫੁੱਟ ਦੇ ਕਰੀਬ ਬਾਹਰ ਰੇਹੜੀਆਂ ਲਗਾਈਆਂ ਹੋਈਆਂ, ਜਿਸ ਨੂੰ ਲੈ ਕੇ ਹੁਣ ਟ੍ਰੈਫਿਕ ਦੇ ਵਿੱਚ ਵੀ ਦਿੱਕਤ ਆ ਰਹੀ ਹੈ। ਅੱਜ ਕਈ ਪੰਜਾਬੀਆਂ ਵੱਲੋਂ ਇਹਨਾਂ ਨੂੰ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਕੱਲ ਤੱਕ ਇਹ ਰੇਹੜੀਆਂ ਚੱਕ ਕੇ ਅੰਦਰ ਕਰ ਲੈਣ ਅਤੇ ਇੱਥੋਂ ਚਲੇ ਜਾਣ। ਅਤੇ ਕੁਝ ਪ੍ਰਵਾਸੀਆਂ ਨੇ ਇਹ ਵੀ ਗੱਲ ਆਖੀ ਹੈ ਕਿ ਉਹਨਾਂ ਨੇ ਵੈਰੀਫਿਕੇਸ਼ਨ ਵੀ ਨਹੀਂ ਕਰਵਾਈ ਹੋਈ ਅਤੇ ਜੇਕਰ ਪੰਜਾਬ ਪੁਲਿਸ ਕਹਿੰਦੀ ਹੈ ਕਿ ਵੈਰੀਫਿਕੇਸ਼ਨ ਨਹੀਂ ਕਰਵਾਈ ਜਾਂਦੀ ਤਾਂ ਮਕਾਨ ਮਾਲਕ ਤੇ ਅਤੇ ਦੁਕਾਨ ਮਾਲਕ ਤੇ ਪਰਚਾ ਦਰਜ ਕੀਤਾ ਜਾਂਦਾ ਹੈ, ਪਰ ਇੱਥੇ ਕੁਝ ਵੀ ਵੇਖਣ ਨੂੰ ਨਹੀਂ ਮਿਲਦਾ, ਕਿਉਂਕਿ ਜ਼ਿਆਦਾਤਰ ਲੋਕਾਂ ਦੀ ਆਪਸ ਦੇ ਵਿੱਚ ਗੱਲਬਾਤ ਹੁੰਦੀ ਹੈ ਤੇ ਕਿਤੇ ਨਾ ਕਿਤੇ ਪੁਲਿਸ ਵੀ ਦਬਦੀ ਹੋਈ ਨਜ਼ਰ ਆਉਂਦੀ ਹੈ। ਕੀ ਕਹਿਣਾ ਹੈ ਇਸ ਮੌਕੇ ਪੰਜਾਬੀ ਰੇਹੜੀ ਵਾਲਿਆਂ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਦੇਖੋ ਜੀ, ਆਪਾਂ ਇਹਨੂੰ ਕਹਿ ਰਹੇ ਵੀ ਆਪਣਾ ਜਿੱਥੇ ਤੇ ਆਏ ਪਏ ਨਾ ਜੀ, ਉੱਥੇ ਤੁਸੀਂ ਚਲੇ ਜਾਵੇ, ਠੀਕ ਹੈ, ਸਾਡੇ ਪੰਜਾਬੀ ਬੰਦੇ ਕੰਮ ਕਰੂੰਗੇ ਉੱਤੇ ਬਾਅਦ ਜੀ।
ਉੱਥੇ ਹੀ ਚੱਲੇ ਜਾਵੇ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਅਜੇ ਨਾਮ ਹੈ ਜੀ।
ਅੱਜ ਕੀ ਤੁਸੀਂ ਇਕੱਤਰ ਹੋਏ ਹੋ, ਕਿਸ ਵਾਸਤੇ ਇਕੱਤਰ ਹੋਏ ਹੋ ਜੀ?
ਹਾਂਜੀ, ਅਸੀਂ ਜੀ ਭਈਆਂ ਕਰਕੇ ਹੋਈ। ਦੇਖੋ, ਐਡਾ ਬੜਾ ਕਾਂਡ ਹੋਇਆ ਏ, ਉਹਤੇ ਸਾਨੂੰ ਵੀ ਦੁੱਖ ਹੈ। ਉਹਤੇ ਬਾਅਦ ਜੀ ਆਪਾਂ ਕਹਿੰਦੇ ਵੀ ਸਾਡੇ ਨਾਲ ਵਾਕਾ ਨਾ ਹੋਵੇ, ਤਾਂ ਇਹਨਾਂ ਨੂੰ ਆਪਾਂ ਕਹਿੰਦੇ ਵੀ ਆਪਣਾ ਜਾਓ।
ਇਹ ਤਾਂ ਕਿਰਤ ਕਰ ਰਹੇ ਆ, ਤੁਹਾਨੂੰ ਕੀ ਕਹਿ ਰਹੇ ਆ?
ਹਾਂਜੀ, ਨਹੀਂ ਕਿਰਤ ਨਹੀਂ ਜੀ, ਅੱਜ ਦਾ ਉਹਨਾਂ ਨਾਲ ਵਾਕਾ ਹੋਇਆ ਜੀ, ਕੱਲ੍ਹ ਨੂੰ ਸਾਡੇ ਨਾਲ ਹੋਇਆ, ਕਿਸੇ ਨੇ ਨਹੀਂ ਖੜਨਾ। ਹੁਣ ਆਪਣੇ ਨਾਲ ਖੜਾ ਤਾਂ ਹੈ, ਪੂਰਾ ਪੰਜਾਬ ਖੜਾ ਜੀ।
ਜੇ ਅਸੀਂ
ਨਹੀਂ, ਇੱਕ ਬੰਦੇ ਦੀ ਗਲਤੀ ਆ, ਦੇਖੋ ਪੂਰੀ ਕੌਮ ਨੂੰ ਸਜ਼ਾ, ਪੂਰੀ ਕਮਿਊਨਿਟੀ ਨੂੰ ਆਪਾਂ ਨਹੀਂ ਕਹਿ ਸਕਦੇ ਜੀ।
ਨਹੀਂ, ਇੱਕ ਬੰਦੇ ਦੀ ਗਲਤੀ ਨਹੀਂ ਹੈ ਜੀ। ਦੇਖੋ, ਰੋਪੜ ਮੈਂ ਐਡਾ ਕਾਂਡ ਹੋਇਆ, ਪੰਜਾਬੀਆਂ ਨੂੰ ਗਾਲਾਂ ਕੱਢੀਆਂ, ਇੰਨੀ ਗੰਦੀ ਗੰਦੀ ਗਾਲਾਂ ਕੱਢੀਆਂ ਜੀ, ਠੀਕ ਹੈ ਨਾ ਜੀ। ਆਪਾਂ ਕਹਿੰਦੇ ਵੀ ਇੱਕ ਨਹੀਂ ਹੈਗੇ, ਇਹ ਸਾਰੇ ਇਕੱਠੇ ਹੀ ਆ ਜੀ। ਜਿੱਥੇ ਇੱਕ ਆ ਗਿਆ ਤਾਂ ਉੱਥੇ ਰਿਸ਼ਤੇਦਾਰ ਇਹਨਾਂ ਦੇ ਸਾਰੇ ਆ ਜਾਂਦੇ ਆ ਜੀ। ਇੱਕ ਬੰਦੇ ਦੀ 10-10 ਰੇਹੜੀਆਂ ਹੋ ਰਹੀ।
ਸ਼ੰਭੂ ਆਇਆ ਤਾਂ ਜੀ ਇੱਥੇ ਕੱਲਾ ਇੱਥੇ ਸ਼ੰਭੂ ਆਇਆ ਸੀਗਾ, ਸ਼ੰਭੂ ਦੇ ਨਾਲ ਅੱਜ ਚਾਰ ਰੇਹੜੀਆਂ ਹੋਰ ਹੈ ਜੀ।
ਠੀਕ ਹੈ ਜੀ, ਕੱਲਾ ਆਇਆ ਜੀ, ਅੱਜ 10 ਰੇਹੜੀਆਂ ਹੋ ਗਈਆਂ।
ਇਸੀ ਦੁੱਖ ਦੇ ਮਾਰੇ ਅਸੀਂ ਕਹਿੰਦੇ ਕਿ ਰਲ ਮਿਲ ਕੇ ਚੱਲਣ ਦਾ ਹੀ ਫਾਇਦਾ ਕਿ ਸਾਡੇ ਪੰਜਾਬੀ ਭਾਈ ਮੂਹਰੇ ਆਵੇ, ਪਰ ਸਾਡੇ ਬੰਦੇ ਰੋਜ਼ਗਾਰ ਨਹੀਂ ਹੈਗਾ, ਇਹ ਬੈਠੇ ਉਰੇ ਲੱਖਾਂ ਰੁਪਈਆ ਕਮਾ ਰਹੇ ਆ। ਅਸੀਂ ਕਿੱਥੇ ਜਾਵਾਂਗੇ?
ਹੁਣ ਇੱਕ ਗੱਲ ਹੋਰ ਹੈ ਜੀ, ਇੱਕ ਗੱਲ
ਅੱਜ ਅਸੀਂ ਖਾਲੀ ਕਰਾਈ ਮੰਡੀ, ਮੰਡੀ ਦੇ ਵਿੱਚ ਸਾਡੇ 10 ਬੰਦਿਆਂ ਦੀ ਰੇਹੜੀ ਲੱਗੀ ਸਾਡੇ ਪੰਜਾਬੀ ਭਾਈਆਂ ਦੀ। ਸਾਨੂੰ ਹੋਰ ਕਿਆ ਜੀ, ਸਾਨੂੰ ਆਹੀ ਦੁੱਖ ਹੈ ਕਿ ਇੰਨਾ ਬੜਾ ਹੋਇਆ ਹੁਸ਼ਿਆਰਪੁਰ ਦੇ ਵਿੱਚ, ਕੱਲ ਨੂੰ ਸਾਡੇ ਬੱਚਿਆਂ ਨਾਲ ਹੋਊਗਾ ਇਹ।
ਹੁਣ
ਜੇਕਰ ਇਹ ਨਹੀਂ ਚੱਕਦੇ ਆ ਫਿਰ ਕੀ ਕਰੋ?
ਫਿਰ ਕਾਰਵਾਈ ਹੋਊਗੀ ਜੀ ਜਿਹੜੀ ਬਣਦੀ ਹੈ, ਜਿਹੜੀ ਸਾਡੇ ਕਿੰਨੀ ਦੇ ਬਣਦੀ ਉਹ ਕਰੂੰਗੇ।
ਕਾਰਵਾਈ ਹੋਊਗੀ ਜੀ, ਮਾਰਕੀਟ ਪੂਰੀ ਬੰਦ ਰੱਖੂਗੇ ਜੀ, ਜਾਮ ਲਾਉਂਗੇ ਅਸੀਂ, ਮਾਰਕੀਟ ਪੂਰੀ ਬੰਦ ਰੱਖੂਗੇ। ਸਾਰੇ ਬੰਦੇ ਹੋਣਗੇ ਸਾਡੇ ਨਾਲ, ਜਿਹੜਾ ਨਹੀਂ ਕਰਦਾ ਉਹ ਬੇਗਲਾ। ਕੈਂਡਲ ਮਾਰਚ ਕੱਢੂਗੇ ਆਪਾਂ ਜੀ।
ਦੇਖੋ, ਇਹ ਆਪ ਤਾਂ ਨਹੀਂ ਬੈਠੇ, ਇਹਨਾਂ ਨੂੰ ਕਿਰਾਇਆ ਤੇ ਦੁਕਾਨਾਂ ਦਿੱਤੀਆਂ ਹੋਈਆਂ ਨੇ, ਆਪਣੇ ਲੋਕਾਂ ਨੇ ਦਿੱਤੀਆਂ ਹੋਈਆਂ।
ਨਹੀਂ, ਕਿਰਾਏ ਵਾਲੇ ਆਪਾਂ ਜਿਹੜੇ ਪੰਜਾਬੀ ਬੰਦੇ ਆ ਆਪਣੇ ਕਿਰਾਏ ਤੇ ਦੇਈ ਵੀ, ਉਹਨਾਂ ਨੂੰ ਆਪਾਂ ਨੇ ਇੱਕ ਵਾਰ ਕਹਿਣਾ ਜੀ, ਐ ਤੇ ਆਪਾਂ ਗੱਲ ਕਰਨੀ ਵੀ ਇਹਨਾਂ ਨੂੰ ਆਪਾਂ ਨਹੀਂ ਰੱਖ ਸਕਦੇ, ਠੀਕ ਹੈ ਨਾ?
ਹੁਸ਼ਿਆਰਪੁਰ ਵਿੱਚ ਸਾਰੇ ਆੜ੍ਹਤੀਆਂ ਨੂੰ ਕਹਿਤਾ ਜੀ, ਅਗਰ ਕੋਈ ਭਈਆਂ ਦੀ ਮਦਦ ਕਰੂੰਗਾ ਉਹ ਆਪਣੀ ਜ਼ਿੰਮੇਵਾਰੀ ਤੇ ਹੈ, ਉਹ ਆਪਣੀ
ਕੋਈ ਆੜਤੀ ਖੜਦਾ, ਭਈਏ ਦੀ ਸਪੋਰਟ ਕਰਦਾ।
ਤੁਸੀਂ ਕਿੰਨੀ ਕੁ ਦੇਰ ਤੋਂ ਇੱਥੇ ਦੁਕਾਨ ਲਈ ਹੋਈ ਹੈ?
ਜ਼ਿੰਮੇਵਾਰੀ ਤੇ ਹੈ ਜੀ ਸਾਰੇ।
2-3 साल, 2 साल हो गए सर।
2 साल से।
ਤੁਹਾਨੂੰ ਪਤਾ ਹੁਸ਼ਿਆਰਪੁਰ ਦੇ ਵਿੱਚ ਕੀ ਘਟਨਾ ਵਾਪਰੀ ਹੈ?
हाँ जी सर, पता।
ਕਿਆ ਕਿਵੇਂ ਦੇਖਦੇ ਹੋ ਉਸ ਘਟਨਾ ਨੂੰ?
क्या करेंगे, वो तो गलत है, ये तो गलत है सर।
क्या कहना चाहते हो उस घटना के बारे में? नहीं, गलत तो है। वारदात को अंजाम देते हैं, फिर चले जाते हैं, उन्हें ढूंढना पड़ता है कौन है, कहां से है, कुछ नहीं पता चलता।
सही गलत है।
आपने अपनी पुलिस वेरिफिकेशन कराई हुई है?
नहीं सर।
करवाई नहीं हुई?
आपने बताया।
तो ऐसे ही दे दी आपको दुकान इन्होंने?
नहीं, मैं तो यहाँ काम करता था, ऐसे बैठे किराए पर।
आपने पुलिस वेरिफिकेशन नहीं कराया?
मैं ऐसे दिहाड़ी मजदूरी बैठे हूँ।
हाँ। और ये आपने जो
यहाँ पे ऑनर कौन है, मालिक कौन है आपकी दुकान का?
मालिक वो अंदर बैठे हैं।
आपकी दुकान है वो अंदर है, वो आप कितना बाहर आए हो दुकान से, उसके लिए नहीं बोलते?
और तो थोड़े है सर।
थोड़ा है, किया हुआ है बाहर?
हाँ। हाँ, बाहर है।
फिर ना
क्या बाहर लगाने के लिए नगर कौंसिल कहती है कि बाहर लगा सकते हो?
नहीं नहीं सर, नहीं।
फिर कैसे लगाते हो?
आपको उठाते हैं ना वो आकर, आप क्यों नहीं उठाते यहाँ से?
हाँ जी सर। उठा लेते सर, नहीं बात है।
फिर लगा लेते हो।
कोई सेटिंग की हुई है नगर कौंसिल?
ਇਹ ਠਾਦੇ ਨਹੀਂ ਜੀ, ਉੱਤੇ ਬਾਅਦ ਨਗਰ ਕੌਂਸਲ ਵਾਲੇ ਲੰਘ
नहीं नहीं सर, ऐसे कोई नहीं।
इतना बाहर क्यों लगाया हुआ है?
ਜਾਂਦੇ, ਉੱਥੇ ਬਾਅਦ ਫੇਰ ਇਹ ਰੇਹੜੀਆਂ ਲਾ ਲੈਂਦੇ।
परसों कल अंदर कर गए सर।
ਇੱਕ ਦਿਨ ਆਪਾਂ ਨੇ ਮੁੱਦਾ ਉਠਾਇਆ ਤਾਂ ਇਹਨਾਂ ਨੂੰ ਚੱਕਣੇ ਦਾ, ਤੇ ਅਸੀਂ ਇਹਨਾਂ ਨੂੰ ਰਾਤ ਨੂੰ ਚੱਕਿਆ ਵੀ। ਤਾਂ ਉਹਤੇ ਬਾਅਦ ਚੱਕਣੇ ਦੇ ਬਾਅਦ ਇਸ ਬੰਦੇ ਨੇ ਨਾ ਪੰਜ ਚਾਰ ਬੰਦੇ ਬੁਲਾਏ ਸਾਡੇ ਬੰਦਿਆਂ ਤੇ ਹਮਲਾ ਕਰਨੇ ਨੂੰ। ਤੇ ਅਸੀਂ, ਇਹ ਬਿਹਾਰੀ ਹੈ ਜੀ, ਪ੍ਰਵਾਸੀ ਹੈ, ਤੇ ਇਹਨਾਂ ਨੇ ਸਾਡੇ ਬੰਦੇ ਘੇਰੇ ਵੀ ਹੈ, ਠੀਕ ਹੈ।
ये कौन है? ਪ੍ਰਵਾਸੀ ਹੈ। अच्छा, प्रवासी है।
ਤੇ ਅਸੀਂ ਚਾਹੁੰਦੇ ਵੀ ਜਿੱਦਾਂ ਇਹ ਬੰਦਿਆਂ ਨੂੰ ਆਪਣੇ ਪੰਜਾਬੀ ਭਾਈ ਨੂੰ ਬੁਲਾ ਕੇ ਕੁੱਟਣ ਦੀ ਮਦਦ ਕਰਦੇ ਆ, ਜੋ ਹੁਸ਼ਿਆਰਪੁਰ ਵਿੱਚ ਚੱਲ ਰਿਹਾ, ਤਾਂ ਇਹ ਸਾਡੇ ਪਾ ਵੀ ਕਰੋਗੇ। ਇਸ ਕਰਕੇ ਅਸੀਂ ਚਾਹੁੰਦੇ ਆ ਵੀ ਸਾਨੂੰ ਆਪਣੇ ਆਪ ਤੇ ਪੂਰਾ ਕਰਨਾ ਪੈਣਾ ਵੀ ਇਹਨਾਂ ਨੂੰ ਖਾਲੀ ਕਰੀਏ।
ਤੂੰ ਕੀ ਕਹਿਣਾ ਚਾਹੁੰਦਾ ਯਾਰ? ਤੇਰੇ ਪਾਸ
ਕੀ ਨਾਮ है तुम्हारा?
मैं पर आया ही नहीं था,
ਬਾਰ-ਬਾਰ ਕਹਿ ਰਿਹਾ ਕਿਆ ਪੰਗਾ ਹੋਇਆ?
क्या नाम है तुम्हारा?
मैं तो अभी नया नया हूँ।
नाम क्या?
प्रदीप कुमार, यूपी से।
कहाँ से आए हो? जी ना, प्रदीप जी, आपके ऊपर इल्जाम लगाए जा रहे हैं कि आपने मारपीट की है इनसे।
नहीं किया ही नहीं था।
ਇਹ ਬੰਦੇ ਤਾਂ ਬੁਲਾਏ
तो ये क्यों कह रहे हो?
बंदे बुलाए थे तूने?
ਤੇ ਭੱਜ ਗਏ ਉਹ, ਉੱਥੇ ਗਏ
मैं तो बुलाया ही नहीं था, मुझे मालूम नहीं,
ਬੁਲਾਏ ਕਾਹਤੇ ਨਹੀਂ ਤੇ
आप यहाँ काम
मैं बुलाया ही नहीं।
ਜਾਂ ਉਹਨਾਂ ਨੇ ਸਾਨੂੰ ਦੇਖਿਆ।
करने आए हो या फिर लड़ने आए हो?
ਵੀਰੋ, ਬਹੁਤਾ ਟਾਈਮ ਵੀ ਨਹੀਂ ਹੋਇਆ ਇਹਨਾਂ ਨੂੰ ਆਏ ਨੂੰ ਹਲੇ।
नहीं, आप यहाँ काम करने आए हो, लड़ने आए हो?
ਨਾ ਇਹਨਾਂ
काम करने आए हैं।
ਹੈ।
ਕੁਛ ਨਹੀਂ ਹੈ ਵੀਰ, ਆਈਡੀ ਪ੍ਰੂਫ ਵੀ ਨਹੀਂ ਹੈ ਨਾ ਆਪਣੇ ਉਰੇ, ਕੁਛ ਵੀ ਨਹੀਂ ਹੈ ਨਾ।
फिर काम क्यों नहीं करते, लड़ते क्यों हो? कहाँ रहते हो?
इधर ही
ਕੁਝ ਵੀ ਨਹੀਂ ਹੈ।
एक मिनट, उन्होंने बोलो, कहाँ रहते हो?
पीछे।
काम कहाँ करते हो?
इधर ही मंडी में।
मंडी में। कहाँ करते हो मंडी में?
ये रेल लगाते हैं उधर ही।
रेड़ी लगाते हैं। पुलिस वेरिफिकेशन कराई आपने?
हाँ जी। नहीं।
कब से रह रहे हो?
ये 2-3 महीने से।
अभी आए हो?
हाँ।
आते ही झगड़े करने शुरू कर दिए?
नहीं किया ही नहीं, मैं तो जानता भी नहीं।
नहीं, ये फिर ये झूठ बोल रहे हैं, इतने लोग खड़े हैं, ये झूठ बोल रहे हैं।
एक ਬਾਤ ਹੋਰ ਹੈ, ਇਹ 2 ਮਹੀਨੇ ਤੇ ਆਇਆ ਜੀ, ਕੋਈ ਕ੍ਰਾਈਮ ਕਰਕੇ ਆਇਆ ਹੋਵੇ ਉਧਰ, ਕ੍ਰਾਈਮ ਕਰਕੇ ਆਇਆ ਪਿਆ, ਸਾਨੂੰ ਕਿਸੇ ਨੂੰ ਨਹੀਂ ਪਤਾ ਜੀ।
ਅੱਗੇ ਆਇਓ।
ਇਹ ਥੋੜਾ ਜਿਹਾ ਪੁਲਿਸ ਵਾਲਿਆਂ ਨੂੰ ਥੋੜਾ ਜਿਹਾ ਨਾ ਸਾਡੀ
ਕੋਈ ਪੁਲਿਸ ਵਗੈਰਾ ਵੈਰੀਫਿਕੇਸ਼ਨ ਨਹੀਂ ਹੈ।
ਇੱਕ ਜਣਾ
ਸਰਕਾਰ ਨੂੰ ਦੇਖਣਾ ਚਾਹੀਦਾ, ਪੁਲਿਸ ਵਾਲਿਆਂ ਨੂੰ ਵੀ ਇਹਨਾਂ ਨੂੰ ਦੇਖੇ ਵੀ ਇਹਨਾਂ ਦੀ ਉਹ ਕਰੋ, ਆਧਾਰ ਕਾਰਡ ਚੈੱਕ ਕਰੋ, ਕੁਝ ਵੀ ਕਰੋ।
ਦੇਖੇਗਾ ਡੰਡਾ ਫੇਰ ਇਹਨਾਂ ਵਾ
ਠੀਕ ਹੈ ਜੀ।
ਨਹੀਂ ਫਿਰ
ਭਜਾਓ ਉਰੇ ਤੇ ਇਹਨਾਂ ਨੂੰ।
ਇਹਨਾਂ ਨੂੰ ਆਪਾਂ ਕਹਿੰਦੇ ਵੀ ਇਹਨਾਂ ਨੂੰ ਰੱਖਣਾ ਨਹੀਂ ਹੈਗਾ ਜੀ। ਅੱਜ ਸਾਡੇ ਪੰਜਾਬੀ ਬੰਦੇ ਸਾਰੇ ਬੰਦੇ ਰੇਹੜੀਆਂ ਲਾਉਂਗੇ ਆ, ਸਾਨੂੰ ਇਹਨਾਂ ਤੱਕ ਕੋਈ ਮਤਲਬ ਨਹੀਂ। ਜਿੱਥੇ ਤੱਕ ਆਏ ਤੇ ਇਹ ਖੇਤੀਬਾੜੀ ਤੱਕ ਆਏ ਤੇ ਆਪਣਾ ਉੱਥੇ ਖੇਤੀਬਾੜੀ ਕਰੇ, ਐ ਨਹੀਂ ਹੈਗੇ ਵੀ ਪੰਜਾਬੀ ਨੇ ਸਿਰ ਪਾ ਕੱਢੇ।
ਨਹੀਂ, ਫਿਰ ਕੱਲ ਨੂੰ ਕੰਮ ਬੰਦ ਹੋ ਜਾਊਗਾ ਮੰਡੀਆਂ 'ਚ, ਫੈਕਟਰੀਆਂ 'ਚ, ਮਜ਼ਦੂਰੀ ਦਾ ਕੌਣ ਕਰੂਗਾ ਕੰਮ?
ਸਾਡੇ ਪੰਜਾਬੀ
ਇਹ ਪੰਜਾਬੀ ਬੰਦੇ
ਕਰੋਗੇ ਜੀ, ਆਪਣੇ
ਬੰਦੇ ਕਰਨ,
ਕਰੂੰਗੇ ਜੀ, ਸਾਰੇ ਬੰਦੇ ਜੀ।
ਸਾਰੇ ਵਿਹਲੇ ਬੈਠੇ ਆ ਜੀ।
ਸਾਡੇ
ਪਹਿਲਾਂ ਵੀ ਤਾਂ
ਜਿਹੜੇ ਮੁੰਡੇ ਇਹਨਾਂ ਨੇ ਨਸ਼ਿਆਂ 'ਤੇ ਲਾਏ ਆ, ਉਹ ਚੋਰੀਆਂ ਕਰਦੇ, ਇਹਨਾਂ ਨੂੰ ਫੋਨ ਦੇ ਕੇ ਜਾਂਦੇ ਆ।
ਪੰਜਾਬੀ ਵਿਹਲੇ ਬੈਠੇ ਆ।
ਇਹ ਕੁਰਾਲੀ ਦੀ ਆਪਣੀ ਖਬਰ ਦੀ ਆਪਣੀ, ਜਦ ਇਹਨਾਂ ਨੂੰ ਫੋਨ ਦੇ ਕੇ ਗਏ ਤੇ ਸਾਰੇ ਜਣੇ ਬਿਹਾਰ ਭੱਜ ਗਏ ਤੇ ਇਹਨਾਂ ਨੂੰ ਪੁਲਿਸ ਵਾਲਿਆਂ ਨੇ ਬੁਲਾਇਆ ਤਾਂ ਨਾ, ਇਹ ਸਾਰੇ ਜਣੇ ਆਏ ਤੇ ਸਾਰੇ ਪਰੇ ਪੰਜ ਪੰਜ ਫੋਨ ਨਿਕਲੇ ਆ। ਜਿੰਨੇ ਵੀ ਰੇਹੜੀਆਂ ਫਾਸਟ ਫੂਡ ਦੀ ਰੇਹੜੀਆਂ ਲਾਉਂਦੇ ਤੇ ਭਈਏ।
ਇੱਕ ਅੰਦਰ ਤੇ ਰੇੜੀ ਵੇਚ ਕੇ ਗਿਆ ਜੀ, 60,000 ਰੁਪਏ ਮੈਂ ਗੈਸ ਕੀਆ ਵੀ ਵੇਚ ਕੇ ਗਿਆ।
ਇੱਕ ਰੇਹੜੀ ਵੇਚ ਕੇ ਗਿਆ 60,000 ਰੁਪਏ ਨਾਲ, ਠੀਕ ਹੈ ਵੀ ਵੇਚ ਗਿਆ, ਨਾਲ ਰੇਹੜੀ ਵੀ ਵੇਚ ਗਿਆ।
ਮਤਲਬ ਉਹਦੇ ਮਲਕੀਤੀ ਹੈ ਨਹੀਂ ਸੀਗੀ।
ਹਾਂਜੀ ਹਾਂਜੀ,
ਕੁਛ ਵੀ ਨਹੀਂ ਹੈ ਜੀ,
ਕੋਈ ਕੁਛ ਨਹੀਂ ਹੈ ਜੀ,
ਨਹੀਂ, ਨਗਰ ਕੌਂਸਲ ਵੱਲੋਂ ਤਾਂ ਲਾਇਸੈਂਸ ਮਿਲਦਾ ਹੋਊਗਾ,
ਕੁਛ ਨਹੀਂ
ਕੁਛ ਵੀ ਨਹੀਂ ਹੈ।
ਕੁਛ ਨਹੀਂ ਮਿਲਦਾ
ਨਗਰ
ਹੈ ਜੀ।
ਜੀ, ਲਾਇਸੈਂਸ ਕੁਛ ਨਹੀਂ ਮਿਲਦਾ
ਕੌਂਸਲ ਵਾਲੇ ਲਾਇਸੈਂਸ ਬਣਾਉਂਦੇ, ਕੋਈ ਵੈਰੀਫਿਕੇਸ਼ਨ ਨਹੀਂ ਕਰਦੇ ਆ। ਕੋਈ ਵੈਰੀਫਿਕੇਸ਼ਨ ਬਗੈਰ ਹੀ ਲਾਇਸੈਂਸ ਬਣਾਉਂਦੇ ਆ।
ਕੋਈ ਫੂਡ ਸੇਫਟੀ ਵਾਲੇ ਚੈੱਕ ਕਰਨ ਆਉਂਦੇ ਹੋਣਗੇ?
ਨਾ, ਕੋਈ ਨਹੀਂ ਆਂਦਾ ਜੀ, ਕੋਈ ਨਹੀਂ ਆਂਦਾ।
ਕੋਈ ਨਹੀਂ। ਫੂਡ ਸੇਫਟੀ ਵਾਲੇ ਕਿੱਥੇ ਜੀ? ਜੇ ਇਹਨਾਂ ਕੋਲ ਫੂਡ ਸੇਫਟੀ ਵਾਲੇ ਆਵੇ ਤਾਂ ਇਹਨਾਂ ਦੀ ਰੇਹੜੀ ਨਾ ਲੱਗੇ। ਇਹ ਇੰਨਾ ਗੰਦ ਖਿਲਾ ਰਹੇ ਆ ਸਾਡੇ ਲੋਕਾਂ ਨੂੰ।
ਇਹਨਾਂ ਪਾ ਪਹਿਲਾਂ ਇੱਕ ਵਾਰ ਆਏ ਤੇ ਉੱਥੇ ਜਿਹੜੇ ਬੰਦੇ ਤੇ ਨਾ ਇਹਨਾਂ ਨੇ ਜਿਹੜੇ ਮੋਮੋਸ ਬਣਾ ਰਹੇ ਤੇ ਨਾ, ਉੱਥੇ ਇਹਨਾਂ ਪਾ ਕਾਰਵਾਈ ਹੋਈ ਤੀ, ਉੱਥੇ ਮੋਹਾਲੀ ਵੀ ਹੋਈ ਤੀ, ਕੁਰਾਲੀ
ਮੋਹਾਲੀ।
ਮੋਹਾਲੀ ਵੀ ਆਪਣੇ ਵੀ ਆਏ ਆ,
ਵੀ ਹੋਈ ਤੀ,
ਕੁਰਾਲੀ ਵੀ ਹੋਈ ਸੀ।
ਆਪਣੇ ਵੀ ਹੋਈ ਹੈ।
ਹੋਈ ਤੀ ਜੀ। ਉੱਥੇ ਪਤਾ ਨੀ ਕਿਆ ਚੱਕਰ ਹੋਇਆ ਇਹਨਾਂ ਉਹਨਾਂ ਨੇ ਪਤਾ ਨੀ ਕਿਆ ਕਰਿਆ, ਬਸ ਕੇਸ ਉੱਥੇ ਹੀ ਨੱਪਤਾ ਜੀ।
ਨਿਊਡਲ ਨੀਚੇ ਵਿਛਾਈ ਹੋਈ ਸੀ ਫਰਸ਼ ਤੇ। ਹਾਂਜੀ, ਜਿਹੜੇ ਸਾਡੇ ਲੋਕ ਖਾਂਦੇ ਆ।
ਆਪਾਂ ਕਹਿੰਦੇ ਵੀ ਆਪਣਾ ਸਫਾਈ ਖਿਲਾਓ, ਵਧੀਆ ਚੀਜ਼ ਖਿਲਾਓ, 10 ਰੁਪਏ ਅਗਲੇ ਮਹਿੰਗੇ ਲੈ ਲਓ।
ਹੁਣ ਤੁਸੀਂ ਜਿਹੜੇ ਇੱਥੇ ਦੇ ਮਾਲਕ ਹੈ, ਜੋ ਆਪਣੇ ਪੰਜਾਬੀ ਭਰਾ ਹੈ, ਜਿਨ੍ਹਾਂ ਨੇ ਦੁਕਾਨਾਂ ਕਿਰਾਏ ਤੇ ਦਿੱਤੀਆਂ ਹੋਈਆਂ ਹੈ, ਮਕਾਨ ਕਿਰਾਏ ਤੇ ਦਿੱਤੇ ਹੋਏ ਹੈ, ਰਿਹਾਇਸ਼ਾਂ ਕਿਰਾਏ ਤੇ ਦਿੱਤੀਆਂ ਹੋਈਆਂ ਹੈ, ਉਹਨਾਂ ਕੋਲ ਵੀ ਜਾਓਗੇ, ਉਹਨਾਂ ਨਾਲ ਵੀ ਗੱਲਬਾਤ ਕਰੋਗੇ?
ਮੈਂ ਉਹਨਾਂ ਨਾਲ ਗੱਲ ਕਰੂੰਗਾ, ਜ਼ਰੂਰ ਕਰੂੰਗਾ ਜੀ ਗੱਲ ਆਪਾਂ ਉਹਨਾਂ ਨਾਲ, ਆਪਾਂ ਇੱਕ ਵਾਰ ਮਿਹਨਤ ਕਰੂੰਗਾ ਜੀ, ਬੇਨਤੀ ਕਰੂੰਗਾ ਜੀ।
ਕੀ ਅਪੀਲ ਕਰਦੇ ਹੋ ਉਹਨਾਂ ਨੂੰ? ਕੀ ਅਪੀਲ ਕਰਦੇ ਹੋ ਉਹਨਾਂ ਨੂੰ?
ਅਸੀਂ ਕਹਿੰਦੇ ਜੀ ਇਹਨਾਂ ਨੂੰ ਭਜਾਓ ਜੀ, ਸਾਡਾ ਰੋਜ਼ਗਾਰ ਚੱਲੇ ਜੀ, ਸਾਡਾ ਕੰਮਕਾਰ ਚੱਲੇ ਜੀ।
ਸਾਡਾ ਸਾਥ ਦਿਓ।
ਆ ਤਾਂ ਵਿਹਲੇ ਘੁੰਮਦੇ ਆ ਪੰਜਾਬੀ ਬੰਦੇ ਸਾਰੇ, ਚੋਰੀਆਂ 'ਤੇ ਲੱਗ ਰਹੇ ਆ, ਇਹਨਾਂ ਨੇ ਲਾਏ ਪਏ ਆ।
ਨਹੀਂ, ਚੋਰੀਆਂ ਜ਼ਰੂਰੀ ਕਰਨੀ,
ਇਹਨਾਂ ਦੀ ਕੋਈ
ਨਹੀਂ
ਕੰਮ ਕਰੋ।
ਵੈਰੀਫਿਕੇਸ਼ਨ ਨਹੀਂ ਹੈ।
ਚੋਰ ਕਰਦੇ ਨਹੀਂ, ਅੱਜ ਕੱਲ ਚਿੱਟਾ ਚੱਲ ਰਿਹਾ ਜੀ, ਸਾਰੇ ਨਸ਼ੇ ਪੱਤੇ 'ਤੇ ਲੱਗੇ ਵੇ, ਇਹਨਾਂ ਕਰਕੇ ਲੱਗੇ ਵੇ, ਕਾਹਦੇ ਕੰਮ ਕਾਰ ਨਹੀਂ ਹੈਗਾ।
ਜਿਹੜੇ ਕੰਮ ਅਸੀਂ ਤਾਂ ਕਰਦੇ ਹਾਂ ਜੀ।
ਜੇ
ਕਿਹਦੀ ਬਣੀ ਹੈ ਜੀ?
ਕਰਨ ਹੀ ਨਹੀਂ ਦਿੰਦੇ ਆ।
ਕੱਲ ਨੂੰ ਕੰਮ ਮਿਲੂਗਾ ਕਿਆ ਫਿਰ ਚੋਰੀਆਂ ਨਸ਼ਿਆਂ ਤੇ ਹਟ ਜੂਗਾ ਜੀ ਉਧਰ?
ਸਭ ਹਟ ਜੂਗੇ ਜੀ, ਜਾਂ ਅਗਲੇ ਪਾ ਪੈਸੇ ਆਣੇ ਜੀ, ਚੋਰੀਆਂ ਠੱਗੀਆਂ ਜੀ, ਸਭ ਕੁਝ ਹਟ ਜੂਗਾ।
ਵੀ ਇਹ ਵੈਰੀਫਿਕੇਸ਼ਨ ਕਰਾ ਕੇ ਲਵਾ ਰਹੇ ਰੇਹੜੀ ਤਾਂ ਏਦਾਂ ਹੀ ਲਵਾ ਰਹੇ ਆ?
ਕਿਆ ਕਿਆ ਕਹਿੰਦੇ ਤੁਸੀਂ?
ਵੀਰ ਜੀ, ਮੇਰੇ ਇਹ ਸਵਾਲ ਹੈ ਵੀ ਇਹ ਜਿਹੜੀ ਇੱਧਰ ਫੜੀਆਂ ਲਵਾਉਂਦੇ ਆ ਨਾ ਬਗਲ 'ਚ, ਵੀ ਇਹ ਵੈਰੀਫਿਕੇਸ਼ਨ ਲਵਾਉਂਦੇ ਆ ਕਿ ਨਹੀਂ? ਜੇ ਕੱਲ ਕੋਈ ਵਾਰਦਾਤ ਹੋ ਗਈ ਤਾਂ ਕੌਣ ਜ਼ਿੰਮੇਵਾਰ ਹੈ?
ਇੱਧਰ ਇਹ ਤਾਂ ਰਾਸਤਾ ਹੈ ਜੀ, ਰਾਸਤੇ ਨਾਲ ਇਹਨਾਂ ਦਾ ਕੀ?
ਰਾਸਤਾ ਤਾਂ ਇਹਨਾਂ ਨੇ ਕਵਰ ਕਰਿਆ ਹੋਇਆ ਜੀ।
ਰੈਂਟ ਲੈਂਦੇ ਜੀ, ਰੈਂਟ ਇਹ ਰੇੜੀਆਂ ਖੜਾਣੇ ਦਾ ਇਹੀ ਲੈਂਦੇ ਆ ਜੀ।
ਕੌਣ ਲਾਉਂਦਾ ਜੀ?
ਭਾਈ ਸਾਹਿਬ, ਤੁਹਾਡੇ ਬਾਰੇ ਕਹਿ ਰਹੇ ਆ ਵੀ ਰੈਂਟ ਲੈਂਦੇ ਆ।
ਅਲੀਗਲ ਤੌਰ ਤੇ ਚੱਲ ਰਿਹਾ ਜੀ।
ਅਸੀਂ ਜੀ ਕੋਈ ਰੈਂਟ ਨਹੀਂ ਲੈਂਦੇ।
ਇਹ ਜਿਹੜੀਆਂ ਰੇਹੜੀਆਂ ਖੜਦੀਆਂ ਤੁਸੀਂ ਖੜਾਉਂਦੇ ਆ ਜੀ?
ਕੋਲ ਖੜਾ ਬੁੱਝ ਕੋਲ ਦੱਸੋ ਬਾਈ, ਕਿਆ ਦੱਸੋ, ਤੁਹਾਡੇ ਤੇ ਕਿਹੜਾ ਰੈਂਟ ਲਿਆ?
ਨਹੀਂ, ਮੇਰੀ ਗੱਲ ਸੁਣੋ ਵੀਰ ਜੀ, ਜਿਹੜੀ ਇਹ ਸਾਈਡ ਪਰ ਰੇਹੜੀਆਂ ਖੜਾਉਂਦੇ ਤੁਸੀਂ ਖੜਵਾਉਂਦੇ ਹੋ?
ਅਸੀਂ ਕਾਹਨੂੰ ਕਢਾਉਂਦੇ? ਸਾਡੇ ਚੁਕਾ ਦਿਓ, ਸਾਡੇ ਤੇ ਕਹਿੰਦੇ ਕੋਈ ਦਿੱਕਤ ਨਹੀਂ ਹੈ, ਚੁਕਾ ਦਿਓ।
ਕੋਈ ਨਹੀਂ, ਤੇਰੇ ਪਾਪਾ ਇੱਕ ਵਾਰੀ ਬੈਸੇ ਨੇ।
ਤੁਹਾਡੇ ਨਾਲ ਕੋਈ ਇਹਨਾਂ ਦਾ ਵਾਸਤਾ ਨਹੀਂ ਜੀ?
ਨਹੀਂ, ਸਾਡੇ ਕੋਲ ਕੋਈ ਲਿੰਕ ਨਹੀਂ, ਘਟਾ ਦਿਓ, ਚੁਕਾ ਦਿਓ।
ਨਹੀਂ ਵੀਰ ਜੀ, ਇਹਦੇ ਪਾਪਾ ਇੱਕ ਵਾਰੀ ਮੇਰੇ ਨਾਲ ਬੈਸੇ ਆ, ਕਹਿੰਦੇ ਅਸੀਂ ਲਵਾਉਣੀ ਹੈ।
ਸਹੀ ਹੈ ਜੀ।
ਉਹ ਤਾਂ ਕਹਿ ਰਹੇ ਆ।
ਬਾਕੀ ਵੀ ਜੀ ਮੈਨੂੰ ਕੁਝ ਨਹੀਂ ਪਤਾ, ਆਪਣੇ ਪਾਪਾ ਨਾਲ ਗੱਲ ਕਰ, ਪਾਪਾ ਗਏ ਹੋਏ।